ਗੋਰਪ੍ਰੀਤ ਸਿੰਘ ਸ਼ਾਨਾ ਕਾਉਂਸਲਰ ਪ੍ਰੇਮਨਗਰ ਤਾਰਾਸ람 ਸਾਡੇ ਅੱਜ ਇੱਥੇ ਸਾਰੇ ਮਹੱਲੇ ਨਿਵਾਸੀ ਸਾਰੇ ਇਕੱਠੇ ਹੋਏ ਨੇ ਅਸੀਂ ਅੱਜ ਨਸ਼ੇ ਦੇ ਖਿਲਾਫ ਅੱਜ ਇਹ ਮੀਟਿੰਗ ਕੀਤੀ ਸਾਰੇ ਮਹੱਲੇ ਵਾਲਿਆਂ ਨੇ ਸਾਡੇ ਪਰਸੋਂ ਇੱਕ ਮੁੰਡਾ सनी ਜੀ ਨਸ਼ੇ ਕਰਕੇ ਸਾਡੀ ਡੈਥ ਹੋ ਗਈ ਅੱਜ ਮਹੱਲੇ ਚ ਸਾਡੀ ਚੌਥੀ ਡੈਥ ਹੋ ਗਈ ਹੈ ਸਾਡੇ ਇੱਥੇ ਮਹੱਲੇ ਦੇ ਵਿੱਚ 5-6 ਬੰਦੇ ਨੇ ਜਿਹੜੇ ਮੁੰਡੇ ਨੇ ਉਹ ਇੱਥੇ ਨਸ਼ਾ ਵੇਚ ਰਹੇ ਨੇ ਤੇ ਪੁਲਿਸ ਜਿਹੜੀ ਉਹਨਾਂ ਤੇ ਦੋ ਤਿੰਨ ਵਾਰੀ ਪਰਚਾ ਵੀ ਕਰ ਚੁੱਕੀ ਏ ਪਰ ਉਹ ਆ ਤੇ ਬੰਦੇ ਸੁਧਰਦੇ ਨਹੀਂ ਅੱਜ ਅਸੀਂ ਮਹੱਲੇ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਕਿ ਅਸੀਂ ਵੱਧ ਚੜ ਕੇ ਉਹਨਾਂ ਦਾ ਵਿਰੋਧ ਕਰਕੇ ਤੇ ਉਹਨਾਂ ਨੂੰ ਇਥੋਂ ਮਹੱਲੇ ਚੋਂ ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਬਾਹਰ ਕੀਤਾ ਜਾਵੇਗਾ ਤੇ ਸਾਡੇ ਪੁਲਿਸ ਪੁਲਿਸ ਵਾਲੇ ਤੇ ਸਾਦ ਨੂੰ ਇੰਨਾ ਸਹਿਯੋਗ ਨਹੀਂ ਰਿਹਾ ਦਿੰਦੀ ਵੀ ਜਿੰਨਾ ਦੇ ਦੇਣਾ ਚਾਹੀਦਾ ਸਾਡੇ ਸਾਰੇ ਮਹੱਲੇ ਦੇ ਨੇ 3-4 ਮੁੰਡੇ ਨੇ ਅਸੀਂ ਇਹਨਾਂ ਨੂੰ ਸਾਲ ਦੋ ਸਾਲ ਤੋਂ ਸਮਝਾਉਂਦਿਆਂ ਵੀ ਹੋ ਗਿਆ ਵਾ ਅਸੀਂ ਇੱਥੇ ਮਹੱਲੇ ਵਿੱਚ ਕੈਮਰਾ ਵੀ ਲਾਏ ਗਏ ਨੇ ਸਾਰਿਆਂ ਨਾਲ ਮਿਲ ਕੇ ਪਰ ਉਹ ਹੁਣ ਸਾਡੇ ਆਊਟਸਾਈਡਰ ਬਾਹਰ ਜਾ ਕੇ ਇਹ ਨਸ਼ਾ ਵੇਚ ਰਹੇ ਨੇ ਪਰ ਉਹ ਜਿੱਥੇ ਵੀ ਵੇਚਣ ਦੇ ਨੇ ਉਹ ਵੀ ਸਾਡੇ ਸਾਡੇ ਵਸਦੀਕ ਨੇ ਇੱਥੋਂ ਦੇ ਰਹਿਣ ਵਾਲੇ ਅਸੀਂ ਕਹਿੰਦੇ ਆਂ ਕਿ ਇਹਨਾਂ ਦਾ ਇੱਕ ਖਾਤਮਾ ਕੀਤਾ ਜਾਵੇ ਜਾਂ ਇਹਨਾਂ ਦੇ ਘਰ ਦੇ ਤਾਲੇ ਲਾਏ ਜਾਣ ਜਿਹੜੇ ਨਸ਼ਾ ਵੇਚਦੇ ਨੇ ਕਿੰਨੀ ਟਿਕਟਰੀ ਹੋਈ ਹੈ ਨਸ਼ਾ ਵੇਚਦੇ ਆ ਇਹਨਾਂ ਦੀ ਕਾਬੂਲੀ ਨਹੀਂ ਹੱਥ ਤੋਂ ਛੱਡਾ ਦੇ ਬੰਦੀ ਜੇ ਕੋਈ ਖਾਤਮਾ ਨਹੀਂ ਬਚੂ ਛੱਡਾਰ ਵਿੱਚ ਅਸੀਂ ਜੋ ਵੀ ਹੋਏਗੀ ਜਿੰਨਾ ਵੱਧ ਤੋਂ ਵੱਧ ਸਖਤੀ ਕੀਤੀ ਜਾਏਗੀ ਅਸੀਂ ਉਹਨਾਂ ਨੂੰ ਕੋਸ਼ਿਸ਼ ਕਰਾਂਗਾ ਵੀ ਪਹਿਲਾਂ ਇੱਕ ਵਾਰੀ ਵਾਰਨਿੰਗ ਦਿੱਤੀ ਜਾਏਗੀ ਨਹੀਂ ਤੇ ਫਿਰ ਅਸੀਂ ਉਹਨਾਂ ਨੂੰ ਮਹੱਲੇ ਦੇ ਵਿੱਚ ਵਿੱਚ ਨਹੀਂ ਬੜਨ ਦੇਵਾਂਗੇ ਇਹ ਮਹੱਲੇ ਜੀ ਆਪਣਾ ਨਾਮ ਲਾਜੋ ਆਪਣੀ ਮਾਰਕੀ ਲਾਜੋ ਤੀਰਿ ਵਰਮਾ ਵਾਰਡ ਨੰਬਰ 14 ਤੋਂ ਸਭ ਤੋਂ ਪਹਿਲਾਂ ਮੈਂ মিডিਆ ਦਾ ਧੰਨਵਾਦ ਕਰਨਾ ਚਾਹਾਂਗਾ ਮੈਂ মিডিਆ ਦੇ ਜ਼ਰੀਏ ਨਸ਼ਾ ਵੇਚਣ ਵਾਲਿਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਬੰਦੇ ਦੇ ਪੁੱਤ ਬਣ ਜੋ ਜੇ ਤੁਸੀਂ ਆਪਣੇ ਆਪ ਨੂੰ ਸੁਧਾਰ ਸਕਦੇ ਹੋ ਠੀਕ ਹੈ ਨਹੀਂ ਸੁਧਾਰਨੇ ਤਾਂ ਹੀ ਸੁਧਾਰ ਸਕਦੇ ਆ ਮੱਲੇ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ ਤੇ ਜਿਹੜੇ ਆਊਟਸਾਈਡ ਆਂਦੇ ਨੇ ਜੇ ਰਾਤ ਨੂੰ ਕਿਤੇ ਲੱਭ ਗਏ ਉਹਨਾਂ ਨੂੰ ਬਣ ਕੇ ਨਾ ਕੁੱਟਾਂਗੇ ਕਿ ਯਾਦ ਰੱਖਣਗੇ ਮੈਂ ਪੁਲਿਸ ਨੂੰ ਵੀ ਵਾਰਨਿੰਗ ਦੇਣਾ ਚਾਹੁੰਦਾ ਪੁਲਿਸ ਨੂੰ ਵਾਰਨ ਕਰਨਾ ਚਾਹੁੰਦਾ ਐਸਐਸਪੀ ਬਡਾਲਾ ਨੂੰ ਵਾਰਨ ਕਰਨਾ ਚਾਹੁੰਦਾ ਸਿਟੀ ਪੁਲਿਸ ਸਟੇਸ਼ਨ ਐਸਐਚਓ ਸਾਹਿਬ ਨੂੰ ਵਾਰਨ ਕਰਨਾ ਚਾਹੁੰਦਾ ਕਿੰਮ ਹੱਲੇ ਦੇ ਵਿੱਚ ਨਸ਼ਾ ਵੇਚਣ ਵਾਲੇ ਦੀ ਤਾਕਤ ਵਧਣ ਦੀ ਆ ਇਹਨਾਂ ਨੂੰ ਨੱਥ ਪਾਈ ਜਾਵੇ ਇਹਨਾਂ ਨੂੰ ਰੋਕਿਆ ਜਾਵੇ ਤਾਂ ਕਿ ਜਿਨ੍ਹਾਂ ਦੇ ਉੱਤੇ ਪਰਚੀ ਹੋਏ ਦੇ ਨੇ ਉਹਨਾਂ ਦੀ ਵੀ ਸਕ੍ਰੀਨਿੰਗ ਕੀਤੀ ਜਾਵੇ ਦੁਆਰਾ ਤੋਂ ਉਹਨਾਂ ਦੇ ਘਰ ਸਰਚ ਕੀਤਾ ਜਾਵੇ ਜਿੱਥੇ ਨਸ਼ਾ ਫਿਰਦਾ ਉਹਨਾਂ ਦੇ ਦੁਆਰਾ ਪਰਚਾ ਪਾਇਆ ਜਾਵੇ ਮੈਂ ਪੂਰੇ ਮਹੱਲੇ ਵਾਸੀਆਂ ਦੇ ਨਾਲ ਖੜਾ ਵਾਂ ਪੂਰੇ ਮਹੱਲੇ ਦੀ ਮੀਟਿੰਗ ਕੀਤੀ ਗਈ ਆ ਅਸੀਂ ਸਾਰੇ ਮਿਲ ਕੇ ਇਕੱਠਾ ਹੋ ਕੇ ਨਸ਼ੇ ਦੇ ਵਿਰੁੱਧ ਅਸੀਂ ਕੰਮ ਕਰ ਰਹੇ ਹਾਂ ਤਾਂ ਇਹ ਇਹੋ ਜੀ ਇਸ ਪੋਜੀਸ਼ਨ ਦੇ ਵਿੱਚ ਕੋਈ ਵੀ ਨਹੀਂ ਆਊਗਾ ਜੇ ਇਹੋ ਜੀ ਪਿਛੇ ਜਾਂ ਰੁਕਨੇ ਇਹ ਆਂਦਾ ਮੈਂ ਮੀਡੀਆ ਜੇ ਫੇਰ ਦੇਣਾ ਚਾਹਨਾ ਵਾ ਜਿਹੜਾ ਕੋ ਨਸ਼ੇ ਦੇ ਵਿਰੁੱਧ ਆਏਗਾ ਸਭ ਤੋਂ ਪਹਿਲੇ ਉਹਨੂੰ ਚਲ ਬੋਲੋ ਹੋਇਆ ਹੋਇਆ ਚਾਰ ਪੰਜ ਬੰਦੇ ਸਾਡੇ ਮੱਲੇ ਕੰਮ ਕਰਦੇ ਨੇ ਤੇ ਇਹ ਬੰਦੇ ਕਿਤੇ ਇਹਨਾਂ ਨੂੰ ਕਿڑی ਦੁਕੜੀ ਸੋ ਜਾ ਮਿਲੇ ਤੇ ਹੋਰ ਕਿਸੇ ਨੇ ਇਹੋ ਜਿਹਾ ਪਾਪ ਨਾ ਜਿਹੜਾ ਮਰਨਾ ਹੋ ਗਿਆ ਬਹੁਤ ਖਤ ਦਾ ਖਾਬੇ ਸਾਡੇ ਮੱਲੇ ਆ ਪੰਜ ਬੰਦੇ ਕੰਮ ਆ ਜੜਾ ਤੇ ਨਸ਼ਾ ਬਿਲਕੁਲ ਖਤਮ ਹੋ ਜਾਏਗਾ ਇਹ ਨਸ਼ਾ ਤਿੰਨ ਚਾਰ ਸਾਲ ਹੋਏ ਚੱਲਣ ਲਿਆ ਇੱਥੇ ਤੇ ਇਹ ਮੁਰਦੇ ਨਹੀਂ ਪੇ ਕਿਸੇ ਦੀ ਪਰਵਾਹ ਨਹੀਂ ਕਰਦੇ ਲੇ ਵੀ ਚੈਨਾਲੇ ਵੱਖਰੇ ਨੇ ਤੇ ਪੀਨ ਵਾਲੇ ਵੱਖਰੇ ਨੇ ਠੀਕ ਹੈ ਇਹਨਾਂ ਨੂੰ ਕੜੀ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਤੁਹਾਡਾ ਕੰਮ ਬਹੁਤ ਖਰਾਬ ਹੋ ਗਿਆ ਮੇਰੇ ਦੋ ਜੁੜੇ ਪੁੱਤਰੇ ਨਿੱਕੇ ਜਿਹੇ ਕੰਮ ਕਰਾ ਬਸ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ ਵੀਰਵਾਰ 22 ਤਰੀਕ ਨੂੰ 1.5 ਘੰਟੇ ਨਿਗਾਹਣ ਕੇ ਮੁੰਡਾ ਮੇਰਾ ਘਰ ਕਿੰਨੀ ਮਰੀ ਜਾਂਦਾ ਤਹੀ ਉਹਨੂੰ ਚੁੱਕ ਕੇ ਹਸਪਤਾਲ ਲੈ ਗਏ ਆ 37 ਸਾਲ ਉਮਰ ਮੁੰਡੇ ਦੀ 39 ਸਾਲ ਹੈ ਚਲੋ ਕੋ